ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vloger ਵਿਭਾਗ ਤੁਹਾਡਾ ਸਵਾਗਤ ਆ। ਅੱਜ ਜਾ ਰਹੇ ਆਪਾਂ ਮਾਤਾ ਦੇ ਮੱਥਾ ਟੇਕਣ। ਆ ਵੀਰ ਜੀ ਆਪਣੇ ਨਾਲ ਆ, ਇੱਧਰ ਦਾ ਪੈਰੀ ਵੀ ਚੱਕਿਆ ਹੋਇਆ ਨਾਲ ਆਪਾਂ ਨੇ, ਇਹਨੂੰ ਵੀ ਦਿਖਾ ਕੇ ਲੈ ਕੇ ਆਉਂਦੇ ਅੱਜ। ਲੋ ਜੀ, ਆਪਾਂ ਮਾਨੂੰਪੁਰ ਮੰਦਰ ਕੋਲ ਪਹੁੰਚ ਗਏ। ਆਇਆ ਮੰਦਰ ਮਾਨੂੰਪੁਰ ਦਾ। ਗੱਡੀ ਲਾਤੀ ਵਾ ਪਾਰਕਿੰਗ ਤੇ, ਹੁਣ ਚੱਲੇ ਆਪਾਂ ਮੰਦਰ ਵੱਲ।
ਇਹ ਮੰਦਰ 'ਚ ਲੋਕ ਦੂਰੋਂ ਦੂਰੋਂ ਆਉਂਦੇ ਨੇ। ਜੇ ਕਿਸੇ ਦੇ ਮਾਤਾ ਹੋਵੇ ਤਾਂ ਇੱਥੇ ਹੱਥ ਵਾਲਾ ਵਗੈਰਾ ਕਰਦੇ ਨੇ, ਨਾਲੇ ਧਾਗਾ ਕਰਕੇ ਦਿੰਦੇ ਨੇ, ਅਤੇ ਉਹ ਤੋਂ ਬਾਅਦ ਫਿਰ ਸਵਾ ਮਹੀਨੇ ਬਾਅਦ ਇੱਥੇ ਮੱਥਾ ਟੇਕਣ ਆਉਣਾ ਪੈਂਦਾ ਵਾ। ਅਤੇ ਮਾਤਾ ਦੇ ਮੰਦਰ 'ਚ ਸਾਹਮਣੇ ਬੈਠ ਕੇ ਇੱਥੇ ਦਸ ਮਿੰਟ ਚੌਂਕੀ ਭਰਨੀ ਪੈਂਦੀ ਆ, ਅਤੇ ਉਹ ਸਾਹਮਣੇ ਜਲ ਰੱਖ ਕੇ ਇੱਥੇ ਦਸ ਮਿੰਟ ਪੰਦਰਾਂ ਮਿੰਟ ਬੈਠਣਾ ਪੈਂਦਾ ਵਾ, ਚੌਂਕੀ ਭਰਨੀ।